Majha worldwide ਨਾਲ ਜੁੜੇ ਆਪ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਪ੍ਰੋਗਰਾਮ ਦੇ ਵਿੱਚ ਇੱਕ ਬਹੁਤ ਖਾਸ ਕਿਤਾਬ ਆਪ ਜੀ ਦੇ ਰੂਬਰੂ ਕਰਨ ਲੱਗੇ ਹਾਂ। ਸਮੁੱਚੀ ਦੁਨੀਆ ਜਾਣਦੀ ਹੈ ਤੇ ਖਾਸ ਤੌਰ ਤੇ ਪੰਜਾਬ ਵਾਸੀ ਤੇ ਹਿੰਦੁਸਤਾਨ ਦੇ ਲੋਕ ਕਦੇ ਵੀ ਨਹੀਂ ਭੁੱਲ ਸਕਦੇ ਅਪ੍ਰੈਲ ਸਨ 1919 ਦਾ Jallia Wala Bag ਦਾ ਕਾਂਡ। ਸਨ 1919 ਦੇ ਵਿੱਚ ਇਹ ਦੁਖਾਂਤ ਵਾਪਰਿਆ ਸੀ। ਬ੍ਰਿਟਿਸ਼ ਹਕੂਮਤ ਉਸ ਵੇਲੇ ਹਿੰਦੁਸਤਾਨ ਦੀ ਧਰਤੀ ਉੱਤੇ ਰਾਜ ਕਰ ਰਹੀ ਸੀ ਔਰ ਜੋ ਕੁਝ ਉਸ ਕਾਂਡ ਦੇ ਵਿੱਚ ਵਾਪਰਿਆ ਉਹਦੇ ਬਾਰੇ ਬਹੁਤ ਕੁਝ ਲਿਖਿਆ, ਸੁਣਿਆ, ਪੜ੍ਹਿਆ ਜਾ ਰਿਹਾ। ਪਰ ਉਸ ਵੇਲੇ ਉਹਦੇ ਅੰਦਰ ਉਸ ਬਾਗ ਦੇ ਵਿੱਚ ਸ਼ਾਮਲ ਇੱਕ ਸ਼ਖਸੀਅਤ ਜੋ ਪੰਜਾਬੀ ਦੇ ਜਾਂ ਪੰਜਾਬ ਦੇ ਪ੍ਰਸਿੱਧ ਨਾਵਲਕਾਰ ਦੇ ਨਾਮ ਨਾਲ ਜਾਣੇ ਜਾਂਦੇ ਨੇ, ਯਾਨੀ ਕਿ ਸਰਦਾਰ ਨਾਨਕ ਸਿੰਘ, ਜੋ ਉੱਥੇ ਅੰਦਰ ਮੌਜੂਦ ਸੀ। ਕੇਵਲ 20 ਵਰਿਆਂ ਦੀ ਉਮਰ ਸੀ ਉਹਨਾਂ ਦੀ। ਜੋ ਉਹਨਾਂ ਨੇ ਉਸ ਵੇਲੇ ਅੰਦਰ ਦੇਖਿਆ, ਜੋ ਮਹਿਸੂਸ ਕੀਤਾ, ਜੋ ਦਰਦ ਉਹਨਾਂ ਦੇ ਅੰਦਰ ਪੈਦਾ ਹੋਇਆ, ਉਹਨਾਂ ਨੇ ਇੱਕ ਕਿਤਾਬ ਲਿਖ ਦਿੱਤੀ, ਖ਼ੂਨੀ ਵਿਸਾਖੀ। ਉਸ ਕਿਤਾਬ ਉੱਤੇ ਆਪਾਂ ਚਰਚਾ ਕਰਾਂਗੇ। ਇਹਦਾ ਪਹਿਲਾ ਐਡੀਸ਼ਨ ਸਨ 1920 ਦੇ ਵਿੱਚ ਪ੍ਰਕਾਸ਼ਿਤ ਹੋਇਆ ਸੀਗਾ ਤੇ ਜਿਵੇਂ ਹੀ ਇਹ ਛਪ ਕੇ ਬਾਹਰ ਆਇਆ, ਅੰਗਰੇਜ਼ ਹਕੂਮਤ ਨੇ ਇਹਨੂੰ ਜ਼ਬਤ ਕਰ ਲਿਆ। ਉਸ ਵੇਲੇ ਇਹਦੀ ਕੀਮਤ ਜਿਹੜੀ ਹੈ 4 ਆਨੇ ਕੇਵਲ 25 ਕੁ ਪੈਸੇ ਰੱਖੀ ਗਈ ਸੀ। ਉਸ ਵੇਲੇ ਜੋ ਖ਼ੂਨੀ ਵਿਸਾਖੀ ਛਪੀ ਸੀ ਉਹਦਾ ਤੁਸੀਂ ਟਾਈਟਲ ਸਕਰੀਨ ਉੱਤੇ ਦੇਖ ਰਹੇ ਹੋਵੋਗੇ। ਔਰ ਹੁਣ ਇਹਦਾ ਜਿਹੜਾ ਸੋਧਿਆ ਹੋਇਆ ਤੇ ਵਾਧੇ ਨਾਲ ਐਡੀਸ਼ਨ ਹੈ ਉਹ ਪ੍ਰਕਾਸ਼ਿਤ ਹੋਇਆ ਤੇ ਉਹਨੂੰ ਸੰਪਾਦਿਤ ਕੀਤਾ ਹੈ ਨਵਦੀਪ ਸਿੰਘ ਸੂਰੀ ਹੋਰਾਂ ਨੇ ਤੇ ਪ੍ਰਕਾਸ਼ਿਤ ਕੀਤਾ ਗਿਆ ਹੈ ਲੋਕ ਸਾਹਿਤ ਪ੍ਰਕਾਸ਼ਨ ਅੰਮ੍ਰਿਤਸਰ ਵੱਲੋਂ। ਇਹ ਕਿਤਾਬ ਸਮਰਪਿਤ ਕੀਤੀ ਗਈ ਹੈ ਦੇਸ਼ ਦੀ ਆਜ਼ਾਦੀ ਲਈ Jallia Wala Bag ਦੇ ਖੂਨੀ ਸਾਕੇ ਵਿੱਚ ਹੋਏ ਅਮਰ ਸ਼ਹੀਦਾਂ ਦੇ ਨਾਮ। ਇਹ ਤਕਰੀਬਨ 152 ਪੰਨਿਆਂ ਦੀ ਕਿਤਾਬ ਹੈ ਔਰ ਇਸ ਕਿਤਾਬ ਦੇ ਵਿੱਚ ਮੈਂ ਇਹ ਕਹਿ ਸਕਦਾ ਵੀ ਇਹੋ ਜਿਹੀ ਜਾਣਕਾਰੀ ਹੈ ਜੋ ਸ਼ਾਇਦ ਹੋਰਨਾਂ ਸਰੋਤਾਂ ਤੋਂ ਸਾਨੂੰ ਨਹੀਂ ਮਿਲਦੀ। ਆਪਣੇ ਆਪ ਦੇ ਵਿੱਚ ਇਹ ਕਿਤਾਬ ਇੱਕ ਇਤਿਹਾਸਕ ਦਸਤਾਵੇਜ਼ ਹੋ ਨਿਬੜਦੀ ਹੈ, ਕਿਉਂਕਿ ਉਸ ਵੇਲੇ ਦੇ ਸਮਕਾਲੀ ਹਾਲਾਤ ਜਿਹੜੇ ਨੇ ਉਹ ਵੀ ਇਸ ਕਿਤਾਬ ਦੇ ਵਿੱਚ ਸ਼ਾਮਲ ਕੀਤੇ ਗਏ ਨੇ। ਇਸ ਕਿਤਾਬ ਦੇ ਬਾਰੇ ਗੱਲ ਕਰਾਂ ਤੇ ਬਿਲਕੁਲ ਆਰੰਭ ਦੇ ਵਿੱਚ ਖ਼ੂਨੀ ਵਿਸਾਖੀ ਅਸਲ ਰੂਪ ਦੇ ਵਿੱਚ ਜੋ ਉਸ ਵੇਲੇ ਪ੍ਰਕਾਸ਼ਿਤ ਹੋਈ, ਉਹਦੇ ਵਿੱਚ ਜੋ ਕਵਿਤਾਵਾਂ ਸ਼ਾਮਲ ਸਨ ਤਕਰੀਬਨ 25 ਛੋਟੀਆਂ ਵੱਡੀਆਂ ਕਵਿਤਾਵਾਂ ਨੇ ਜੋ ਕਿ 17 ਤੋਂ 50 ਨੰਬਰ ਪੰਨੇ ਤੱਕ ਜਿਹੜੀਆਂ ਨੇ ਇਸ ਕਿਤਾਬ ਦੇ ਵਿੱਚ ਸ਼ਾਮਲ ਕੀਤੀਆਂ ਗਈਆਂ ਨੇ। ਉਸ ਤੋਂ ਬਾਅਦ ਉਹ ਬਾਗ, ਉਹ ਕਿਤਾਬ ਤੇ ਸਾਡੇ ਬਾਊ ਜੀ, ਇਹ ਨਵਦੀਪ ਸਿੰਘ ਸੂਰੀ ਵੱਲੋਂ ਲਿਖਿਆ ਹੋਇਆ ਹੈ। ਇਹਦੇ ਵਿੱਚ ਬਹੁਤ ਸਾਰੀ ਅਜਿਹੀ ਜਾਣਕਾਰੀ ਹੈ ਜੋ ਇਤਿਹਾਸਕ ਤੇ ਬਹੁਤ ਦਿਲਚਸਪ ਤੇ ਬਹੁਤ ਜਾਣਕਾਰੀ ਭਰਪੂਰ ਹੈ ਔਰ ਇਹ ਤਕਰੀਬਨ 62 ਕੁ ਪੰਨੇ ਇਹਨੇ ਮੱਲੇ ਹੋਏ ਨੇ। ਉਸ ਤੋਂ ਬਾਅਦ ਮੈਂ ਅਤੇ ਮੇਰਾ ਪੜਦਾਦਾ, ਇਹ ਜਸਟਿਨ ਰੌਲਟ ਵੱਲੋਂ ਲਿਖਿਆ ਹੋਇਆ ਲੇਖ ਹੈ ਜੋ ਕਿ 15 ਕੁ ਪੰਨਿਆਂ ਦਾ ਹੈ। ਖ਼ੂਨੀ ਵਿਸਾਖੀ ਇਤਿਹਾਸਕ ਅਤੇ ਮਾਨਵੀ ਸਰੋਕਾਰ, ਪ੍ਰੋਫੈਸਰ ਹਰਭਜਨ ਸਿੰਘ ਭਾਟੀਆ ਵੱਲੋਂ ਲਿਖਿਆ ਹੋਇਆ ਲੇਖ ਜੋ ਤਕਰੀਬਨ 19 ਕੁ ਪੰਨਿਆਂ ਦੀ ਥਾਂ ਮੱਲਦਾ ਹੈ ਤੇ ਨਾਨਕ ਸਿੰਘ ਦੇ ਜੀਵਨ ਦੇ ਬਾਬਤ ਤੇ ਉਸ ਦੇ ਸਾਕੇ ਜੋ ਉਹਨਾਂ ਨੇ ਆਪਣੀ ਅੱਖੀਂ ਦੇਖਿਆ ਔਰ ਉਹਦੇ ਬਾਰੇ ਜੋ ਲਿਖਿਆ ਉਹਦੇ ਬਾਬਤ ਵੀ ਵਿਸਥਾਰਪੂਰਵਕ ਚਰਚਾ ਕਰਦਾ ਹੈ। ਆਖਿਰ ਦੇ ਵਿੱਚ ਜੋ ਲੇਖ ਹੈ ਉਹ ਡਾਕਟਰ ਕਿਸ਼ਨ ਸਿੰਘ ਗੁਪਤਾ ਦਾ ਹੈ, ਤਕਰੀਬਨ 21 ਪੰਨਿਆਂ ਦਾ ਹੈ। ਉਹਦਾ ਨਾਮ ਹੈਗਾ ਖ਼ੂਨੀ ਵਿਸਾਖੀ ਬਾਰੇ।
ਔਰ ਬਹੁਤ ਕਮਾਲ ਦੀ ਦਿਲਚਸਪ ਜਾਣਕਾਰੀ ਹੈ। ਆਖਿਰ ਦੇ ਵਿੱਚ ਅੰਤਿਕਾ ਸ਼ਾਮਲ ਕੀਤਾ ਗਿਆ, ਜਿਹਦੇ ਵਿੱਚ ਨਾਵਾਂ ਅਤੇ ਥਾਵਾਂ ਦਾ ਵੇਰਵਾ ਆ, ਉਹ ਨਾਂ ਅਤੇ ਥਾਂ ਜੋ ਖ਼ੂਨੀ ਵਿਸਾਖੀ ਦੇ ਵਿੱਚ ਜਿਨ੍ਹਾਂ ਦਾ ਜ਼ਿਕਰ ਕੀਤਾ ਗਿਆ। ਔਰ ਇਹ ਕਿਤਾਬ ਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਬਲੈਕ ਐਂਡ ਵਾਈਟ ਫੋਟੋਆਂ ਵੀ ਲੋੜ ਮੂਜਬ ਸ਼ਾਮਲ ਕੀਤੀਆਂ ਗਈਆਂ ਨੇ। ਔਰ ਜ਼ਿਕਰ ਹੈ ਸੁਰਜੀਤ ਪਾਤਰ ਜੀ ਹੋਣਾਂ ਦਾ, ਜੰਗ ਬਹਾਦਰ ਗੋਇਲ ਹੋਣਾਂ ਦਾ, ਸਵਰਾਜਬੀਰ ਪੰਜਾਬੀ ਟ੍ਰਿਬਿਊਨ ਦੇ ਸਾਬਕਾ ਸੰਪਾਦਕ ਹੋਰਾਂ ਦਾ। ਉਹਨਾਂ ਨੇ ਵੀ ਦੋ ਸ਼ਬਦ ਇਸ ਕਿਤਾਬ ਦੇ ਬਾਬਤ ਇਸ ਕਿਤਾਬ ਦੇ ਸਰਵਰਕ ਦੇ ਪਿੱਛੇ ਲਿਖੇ ਹੋਏ ਨੇ। ਔਰ ਇਹ ਮੁੜ ਐਡੀਸ਼ਨ ਜਿਹੜਾ ਆ ਉਹ ਦੁਬਾਰਾ ਤਕਰੀਬਨ ਜਦੋਂ Jallia Wala Bag ਦੀ ਅਸੀਂ 100 ਸਾਲਾ ਸ਼ਤਾਬਦੀ ਮਨਾਈ ਹੈ, ਉਦੋਂ ਇਹ ਪ੍ਰਕਾਸ਼ਿਤ ਕੀਤਾ ਗਿਆ ਸੀਗਾ। ਨਾਨਕ ਸਿੰਘ ਹੋਰਾਂ ਵੱਲੋਂ ਲਿਖੀ ਹੋਈ ਖ਼ੂਨੀ ਵਿਸਾਖੀ ਦੇ ਵਿੱਚੋਂ ਇੱਕ ਛੋਟੀ ਜਿਹੀ ਨਜ਼ਮ ਮੈਂ ਜ਼ਰੂਰ ਸਾਂਝੀ ਕਰਨਾ ਚਾਹਾਂਗਾ। ਅੰਤਮ ਫਤਿਹ ਸਿਰਲੇਖ ਦੇ ਹੇਠ ਕਹਿੰਦੇ, ਅਸਾਂ ਵੀਰਾਂ ਨੂੰ ਰੱਖਣਾ ਯਾਦ ਹਰ ਦਮ, ਮਤਾਂ ਦਿਓ ਵਿਸਾਰ ਜਮਾਤੀਆਂ ਨੂੰ, ਤੁਸਾਂ ਹੋਵਣਾ ਨਹੀਂ ਮਾਯੂਸ ਵੀਰੋ, ਸੀਨੇ ਵਿੱਚ ਸਹਾਰਨਾ ਕਾਤੀਆਂ ਨੂੰ, ਜੇਕਰ ਨਹੀਂ ਇਤਬਾਰ ਜ਼ਬਾਨ ਉੱਤੇ, ਆ ਕੇ ਵੇਖ ਲਓ ਛਾਤੀਆਂ ਨੂੰ, ਲਓ ਹੁਣ ਅੰਤ ਦੀ ਫਤਿਹ ਬੁਲਾਵਦੇ ਹਾਂ, ਯਾਦ ਰੱਖਣਾ ਸਾਡੀਆਂ ਬਾਤੀਆਂ ਨੂੰ। ਸੋ ਇਸ ਤਰ੍ਹਾਂ ਦੀਆਂ ਕਵਿਤਾਵਾਂ ਇਸ ਕਿਤਾਬ ਦੇ ਵਿੱਚ ਸ਼ਾਮਲ ਨੇ। ਉਹਦੇ ਨਾਲ ਦੀ ਨਾਲ ਜਿਹੜੇ ਲੇਖਾਂ ਦਾ ਮੈਂ ਜ਼ਿਕਰ ਕੀਤਾ, ਉਹ ਸਾਨੂੰ ਬਹੁਤ ਇਤਿਹਾਸਕ, ਦਿਲਚਸਪ, ਰੌਚਕ ਤੇ ਅਣਗੌਲੇ ਇਤਿਹਾਸ ਦੇ ਪੰਨਿਆਂ ਦੇ ਰੂਬਰੂ ਕਰਾਉਂਦੀਆਂ ਨੇ। ਕੁੱਲ ਮਿਲਾ ਕੇ ਇਹ ਕਿਤਾਬ ਵਾਕਈ ਹੀ ਪੜ੍ਹਨ ਯੋਗ ਹੈ ਤੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਇਤਿਹਾਸ ਵਿੱਚ, ਸਾਡੇ ਵਿਰਸੇ ਵਿਰਾਸਤ ਵਿੱਚ ਕੀ ਕੁਝ ਵਾਪਰਦਾ ਰਿਹਾ ਤੇ ਅਸੀਂ ਕਿਤਨੇ ਅਮੀਰ ਵਿਰਸੇ ਦੇ ਵਾਰਸ ਹਾਂ। ਸੋ ਇਹ ਖ਼ੂਨੀ ਵਿਸਾਖੀ ਨਾਨਕ ਸਿੰਘ ਹੋਣਾਂ ਵੱਲੋਂ ਲਿਖੀ ਹੋਈ ਤੇ ਹੁਣ ਸੰਪਾਦਿਤ ਕੀਤੀ ਹੋਈ ਨਵਦੀਪ ਸਿੰਘ ਸੂਰੀ ਵੱਲੋਂ ਅਪ੍ਰੈਲ 1919 ਨੂੰ Jallia Wala Bag ਵਿੱਚ ਵਾਪਰੇ ਖੂਨੀ ਸਾਕੇ ਦੀ ਅੱਖੀਂ ਦੇਖੀ ਦਰਦਨਾਕ ਦਾਸਤਾਂ। ਉਮੀਦ ਕਰਦਾ ਕਿਤਾਬ ਬਾਰੇ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਕਿਤਾਬ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।